ਇਹ ਇਨਸੀਡੈਂਟ ਹੈ ਜੀ 7:00 ਵਜੇ ਇੱਕ ਇਨਫਾਰਮੇਸ਼ਨ ਆਈ ਸੀਗੀ ਕਿ ਗੁਰਪਿਆਰ ਸਿੰਘ ਇੱਕ ਪ੍ਰੈਸ ਰਿਪੋਰਟਰ ਹੈਗੇ ਆ ਜੀ ਹਮਦਰਦ ਟੀਵੀ ਦੇ ਵਿੱਚ ਕੰਮ ਕਰਦੇ ਜਿਹੜਾ YouTube ਚੈਨਲ ਹੈ ਸ਼ਿਵਾਲਿਕ ਵਿਹਾਰ ਨਯਾ گاਉਂ ਚੋਂ ਇਹਨਾਂ ਨੂੰ ਦੋ ਜਿਹੜੇ ਬੰਦੇ ਹੈਗੇ ਨਿਹੰਗ ਸਿੰਘ ਦੇ ਬਾਣੇ 'ਚ ਆ ਕੇ ਇਹਨਾਂ ਨੂੰ ਕਿਡਨਾਪ ਕਰਕੇ ਲੈ ਗਏ ਤੇ ਬਾਅਦ 'ਚ ਜਿਹੜਾ ਹੈਗਾ ਉਦੋਂ ਤੋਂ ਅਸੀਂ ਪੁਲਿਸ ਐਕਸ਼ਨ ਚਾਈ ਵੀਡੀਓਗ੍ਰਾਫੀ ਪਹਿਲਾਂ ਦੇਖੀ ਗਈ ਪਰ ਜਦੋਂ ਵੀਡੀਓ ਦੇਖੀ ਗਈ ਤਾਂ ਅੰਦਰੋਂ ਹੀ ਲੱਗਿਆ ਵੀ ਉਹਨਾਂ ਨਾਲ ਹੱਥ ਵਗੈਰਾ ਮਲਾਇਆ ਉਹਨਾਂ ਨੇ ਬੜੇ ਪਿਆਰ ਨਾਲ ਮਿਲੇ ਜਿਦਾਂ ਕੋਈ ਜਾਣ ਪਛਾਣ ਹੁੰਦੀ ਹੈ ਤੇ ਉਹ ਤੋਂ ਨਿਕਲ ਕੇ ਚਲੇ ਗਏ ਬਾਅਦ ਚ ਲੇਕਿਨ ਜਦੋਂ ਵਾਪਸ ਨਹੀਂ ਆਏ ਤਾਂ ਐਸਓ ਐਸਾਉਂਡ ਕੀਤਾ ਗਿਆ ਤੇ ਇੱਕ ਅਲਰਟ ਜਾਰੀ ਕੀਤਾ ਗਿਆ ਵੀ ਇਸ ਤਰ੍ਹਾਂ ਇੱਕ ਬੰਦਾ ਜਿਹੜਾ ਹੈਗਾ ਉਹਨੂੰ ਅਬਡਕਟ ਕਰ ਲਿਆ ਗਿਆ ਗੱਡੀ ਰੇਟਸ ਗੱਡੀ ਸੀਗੀ ਕਿ ਉਹਦੇ ਚ ਲੈ ਕੇ ਗਏ ਸੀਗੇ ਬਾਅਦ ਚ ਅਸੀਂ ਜਦੋਂ ਇਹ ਤੋਂ ਸ਼ੁਰੂ ਕੀਤੀ ਦੀ ਤਫ਼ਤੀਸ਼ ਚੰਡੀਗੜ੍ਹ ਪੁਲਿਸ ਦੀ ਮਦਦ ਲਈ ਗਈ ਕਿਉਂਕਿ ਚੰਡੀਗੜ੍ਹ ਚ ਐਂਟਰੀ ਦੇਖਣੀ ਸੀਗੀ ਕਿ ਚੰਡੀਗੜ੍ਹ ਇੰਟਰ ਕੀਤੇ ਹੈਗੇ ਆ ਬਾਰ-ਬਾਰ ਆਪਾਂ ਹਿਊਮਨ ਸੋਰਸਸ ਤੋਂ ਇਹ ਨਿਹੰਗਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਕਿ ਦੋ ਨਿਹੰਗ ਹੈ ਕੌਣ ਸਾਈਡ ਬਾਈ ਸਾਈਡ ਜਿਹੜੇ ਟੈਕਨੀਕਲ ਇਨਪੁਟਸ ਤੇ ਅਸੀਂ ਟਰੈਕ ਕਰ ਰਹੇ ਸੀਗੇ ਇਹ ਗੱਡੀ ਅਲੱਗ-ਅਲੱਗ ਪੰਜਾਬ ਦੇ ਜ਼ਿਲ੍ਹਿਆਂ ਚੋਂ ਨਿਕਲਦੀ ਗਈ ਤੇ ਅਲਟੀਮੇਟਲੀ ਜਾ ਕੇ ਸਵੇਰੇ ਅਗਲੇ ਦਿਨ 5 ਤਰੀਕ ਨੂੰ 7 ਵਜੇ ਫਰੀਦਕੋਟ ਦੇ ਸ਼ਹਿਰ ਕੋਟਕਪੂਰਾ ਦੇ ਵਿੱਚ ਗੁਰਪਿਆਰ ਸਿੰਘ ਨੂੰ ਰਿਕਵਰ ਕੀਤਾ ਗਿਆ ਫਰੀਦਕੋਟ ਪੁਲਿਸ ਦੀ ਮਦਦ ਦੇ ਨਾਲ ਉੱਥੋਂ ਸਵੇਰੇ ਉੱਥੇ ਇਹਨਾਂ ਦਾ ਕੋਈ ਆਰਗੂਮੈਂਟ ਹੋਇਆ ਤਾਂ ਫੇਰ ਉਹ ਉੱਥੋਂ ਬਚ ਕੇ ਨਿਕਲਣ 'ਚ ਕਾਮਯਾਬ ਹੋਇਆ ਤੇ ਉੱਥੇ ਫਰੀਦਕੋਟ ਪੁਲਿਸ ਨੇ ਮਦਦ ਕਰਦੇ ਹੋਏ ਬੜਾ ਇਹਨੂੰ ਰਿਕਵਰ ਕੀਤਾ। ਉਸ ਤੋਂ ਬਾਅਦ ਸ਼ਾਮ ਹੁੰਦੇ ਹੁੰਦੇ ਜੀ ਇਹਨਾਂ ਤਿੰਨ ਦੋਸ਼ੀਆਂ 'ਚੋਂ ਅਸੀਂ ਬਲਕਰਨਜੀਤ ਸਿੰਘ ਨੂੰ ਜਿਹੜਾ ਹੈ ਫਰੀਦਕੋਟ ਤੋਂ ਹੀ ਫਰੀਦਕੋਟ ਪੁਲਿਸ ਦੀ ਮਦਦ ਨਾਲ ਉੱਥੋਂ ਅਰੈਸਟ ਕੀਤਾ ਗਿਆ। ਜਿਹੜੀ ਕਹਾਣੀ ਨਿਕਲ ਕੇ ਪੂਰੀ ਕਲੀਅਰ ਹੋਈ ਇਹਨਾਂ ਦਾ ਆਪਸ ਦੇ ਵਿੱਚ ਇੱਕ ਪੈਸੇ ਦਾ ਲੈਣ-ਦੇਣ ਸੀਗਾ। ਗੁਰਪਿਆਰ ਸਿੰਘ ਨੇ ਇੱਕ ਤਮਤਾਨ ਸਾਹਿਬ ਜਗ੍ਹਾ ਹੈ ਜੀ ਮੂਨਕ ਸੰਗਰੂਰ ਦੇ ਵਿੱਚ ਪੈਂਦੀ। ਜਿੱਥੇ ਕੋਈ ਜਗ੍ਹਾ ਲਈ ਸੀ ਤੇ ਇਹਨੇ 12 ਲੱਖ ਰੁਪਏ ਕਿਸੇ ਬੰਦੇ ਤੋਂ ਵਿਆਜ ਹੀ ਲਈ ਸੀ ਜਗ੍ਹਾ ਦੇ ਲੈਂਡਵੇਲੇ ਪਰ ਤੇ ਉਸ ਬੰਦੇ ਨੂੰ ਕੋਈ ਚੈੱਕ ਦਿੱਤੇ ਸੀਗੇ ਐਜ਼ ਅ ਸਿਕਿਉਰਿਟੀ ਜਦੋਂ ਇਹਨੇ ਪੈਸੇ ਮੋੜਤੇ ਤਾਂ ਉਹ ਬੰਦੇ ਨੇ ਤੇ ਚੈੱਕ ਫਿਰ ਵੀ ਰਿਟਰਨ ਨਹੀਂ ਕੀਤੇ ਤੇ ਇਨਸਟੈਡ ਕਿ ਇਸ ਤਰ੍ਹਾਂ ਦਾ ਕੋਈ ਡਿਸਪਿਊਟ ਹੈਗਾ ਕੋਈ ਪੁਲਿਸ ਕੋਲ ਜਾਂਦੇ ਕੋਈ ਕੋਰਟ ਤੇ ਜਾਂਦੇ ਜਿਹੜਾ ਇੱਕ ਜਰੀਆ ਬੰਦਾ ਹੈ ਇਹਨਾਂ ਨੇ ਨਿਹੰਗ ਸਿੰਘਾਂ ਨਾਲ ਇੱਥੇ ਗੱਲ ਕੀਤੀ ਹਰਦੀਪ ਸਿੰਘ ਤੇ ਜਸਕਰਨ ਸਿੰਘ ਨਾਲ ਕਹ ਜੀ ਤੁਸੀਂ ਮੇਰੇ ਪੈਸੇ ਦੇ ਜਿਹੜੇ 12 ਲੱਖ ਰੁਪਏ ਦੇ ਚੈੱਕ ਨੇ ਜਿਹੜੇ ਪੈਂਡਿੰਗ ਹੈਗਾ ਮੇਰੇ ਉਹ ਪੈਸੇ ਦਵਾ ਦਿਓ ਤੇ ਮੈਂ ਤੁਹਾਨੂੰ ਵਿੱਚੋਂ ਇੱਕ ਸ਼ੇਅਰ ਜਿਹੜਾ 3 ਲੱਖ ਰੁਪਏ ਦੇ ਦੂੰਗਾ ਉਹਦੀ ਜਿਹੜੀ ਇੱਕ ਐਗਰੀਮੈਂਟ ਵੀ ਬਕਾਇਦਾ ਲਿਖਿਆ ਗਿਆ ਉਹ ਤੁਹਾਨੂੰ ਦਿਖਾ ਦਾਂਗੇ ਉਹਦੇ 'ਚ ਇਹਨਾਂ ਦੇ ਨਿਹੰਗ ਸਿੰਘਾਂ ਨਾਲ ਵੀ ਫੋਟੋ ਖਿਚਾਈ ਗਈ ਕਿ ਪ੍ਰੋਪਰਲੀ ਐਗਰੀਮੈਂਟ ਕੀਤਾ ਗਿਆ ਹੁਣ ਜਿਹੜਾ ਜਦੋਂ ਇਹਨਾਂ ਦੇ ਪੈਸੇ ਵਾਪਸ ਆ ਗਏ ਤਾਂ ਗੁਰਪਿਆਰ ਨੇ ਜਿਹੜੇ ਇਹਨਾਂ ਦੇ ਪੈਸੇ ਸੀ 3 ਲੱਖ ਰੁਪਏ ਇਹਨਾਂ ਨੂੰ ਕੀਤਾ ਸੀਗਾ ਵੀ ਇੱਕ ਇਲੀਗਲ ਵੇ ਯੂਜ਼ ਕੀਤਾ ਜਾਊਗਾ ਪੈਸੇ ਰਿਕਵਰ ਕਰਨ ਲਈ ਉਹ ਜਿਹੜੇ ਪੈਸੇ ਸੀਗੇ ਉਹ ਨਹੀਂ ਦਿੱਤੇ ਤਾਂ ਨਿਹੰਗ ਸਿੰਘਾਂ ਨੇ ਕੱਲ ਆ ਕੇ ਇਹਨੂੰ ਉਸ ਤਰ੍ਹਾਂ ਮਤਲਬ ਜ਼ਬਰਦਸਤੀ ਕਰਨ ਦੀ ਉਹਨਾਂ ਨੇ ਵੀ ਇਹਨਾਂ ਕੋਸ਼ਿਸ਼ ਕੀਤੀ ਤੇ ਇਹਨੂੰ ਚੁੱਕ ਕੇ ਲੈ ਗਏ ਇਹ ਚੁੱਕਣ ਤੋਂ ਬਾਅਦ ਇਹਨਾਂ ਨੇ ਤਕਰੀਬਨ ਉਹਨੂੰ ਪੂਰਾ ਕਾਂਸਲ ਤੋਂ ਪਿੱਛੇ ਪੰਚਕੂਲਾ ਚਲੇ ਗਏ ਜੀ ਪੰਚਕੂਲੇ ਤੋਂ ਡੇਰਾ ਬਸੀ ਗਏ ਫਿਰ ਛੱਤ ਗਏ ਛੱਤ ਤੋਂ ਅੱਗੇ ਜਾ ਕੇ ਪਟਿਆਲਾ ਸੰਗਰੂਰ ਬਠਿੰਡਾ ਹੁੰਦੇ ਹੋਏ ਕੋਟਕਪੂਰੇ ਪਹੁੰਚ ਗਏ ਟੋਲ ਪਲਾਜ਼ੇ ਸਾਰੇ ਇਹਨਾਂ ਨੇ ਬੜਾ ਧਿਆਨ ਨਾਲ ਕੀਤਾ ਪਲਾਨ ਕਿ ਸਾਰੇ ਜਿਹੜੇ ਟੋਲ ਪਲਾਜ਼ੇ ਆ ਉਹ ਅਵੋਇਡ ਕੀਤੇ ਗਏ ਕਿਤੇ ਵੀ ਇਹ ਗੱਡੀ ਟੋਲ ਪਲਾਜ਼ਿਆਂ 'ਚ ਨਹੀਂ ਨਜ਼ਰ ਆਈ ਤੇ ਚਲੋ ਬਟ ਫਿਰ ਵੀ ਇਨਸਟੈਡ ਆਪਾਂ ਕਿਸੇ ਤਰ੍ਹਾਂ ਜਿਹੜਾ ਹੈਗਾ ਇਹਦੇ ਵਿੱਚ ਸਾਡੀ ਮਦਦ ਬੜੀ ਚੰਡੀਗੜ੍ਹ ਪੁਲਿਸ ਨੇ ਪਟਿਆਲਾ ਪੁਲਿਸ ਨੇ ਏਜੀਟੀਐਫ ਦੀ ਟੀਮ ਨਾਲ ਲਈ ਗਈ ਫਰੀਦਕੋਟ ਪੁਲਿਸ ਦੀ ਬਠਿੰਡਾ ਪੁਲਿਸ ਸਾਰਿਆਂ ਨੇ ਸਾਡੀ ਬੜੀ ਹੈਲਪ ਕੀਤੀ ਜੀ ਤੇ ਅਲਟੀਮੇਟਲੀ ਇਹ ਫਰੀਦਕੋਟ ਪੁਲਿਸ ਦੀ ਮਦਦ ਨਾਲ ਸਵੇਰੇ ਰਿਕਵਰ ਵੀ ਹੋਇਆ ਤੇ ਬੰਦੇ ਵੀ ਅਰੈਸਟ ਕਰ ਲਏ ਜੀ ਇਹ ਸਾਰਾ ਮੈਟਰ ਸੀ ਜਿਹਦੇ ਬਾਰੇ ਮੈਂ ਤੁਹਾਨੂੰ ਇਨਫੋਰਮ ਕਰ ਰਿਹਾ ਹਾਂ ਕਿ ਕਿੱਥੇ ਨਿੰਘ ਬਣਿਆਂ ਦੀ ਗੱਲ ਹੋ ਗਈ ਹੈ ਕਿਉਂਕਿ ਅਕਸਰ ਇਦਾਂ ਦੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇਾਨੂੰ ਨਹੀਂ ਲੱਗਦਾ ਕਿ ਇਸ ਚੀਜ਼ ਨੂੰ ਬੜਾ ਕਿਸ ਤਰ੍ਹਾਂ ਦੇ ਨਾਲ ਪੇਸ਼ ਬਿਲਕੁਲ ਹੈਗਾ ਜੀ ਪਹਿਲਾਂ ਵੀ 4-5 ਇਨਸੀਡੈਂਟ ਹੋਲੇ ਕਾਫੀ ਟਾਈਮ ਤੋਂ ਉਸ ਤੋਂ ਬਾਅਦ ਮੈਂ ਜਿਹੜੀਆਂ ਅਲੱਗ-ਅਲੱਗ ਨਿਹੰਗ ਜਥੇਬੰਦੀਆਂ ਤੇ ਮੁੱਖੀ ਬਾਬਾ ਬਲਬੀਰ ਜੀ ਨਾਲ ਵੀ ਗੱਲ ਕੀਤੀ ਮੁਲਾਕਾਤ ਕੀਤੀ ਸੀਗੀ ਇੱਥੇ ਜਿਹੜੇ ਆਪਣੇ ਕੌਮੀਨ ਸਾਹਿਬ ਮੋਰਚੇ ਜਿਹਨੇ ਨਿਹੰਗ ਸਿੰਘ ਹੈਗੇ ਉਹਨਾਂ ਨਾਲ ਵੀ ਗੱਲ ਕੀਤੀ ਵੀ ਆਪਣਾ ਉਹ ਉਹਦੇ ਚ ਰਿਸੋਲਵ ਕਰ ਲਈ ਉਸ ਤਰ੍ਹਾਂ ਦੇ ਮੈਟਰ ਉਸ ਤੋਂ ਬਾਅਦ ਨਹੀਂ ਕੋਈ ਵਾਰਦਾਤ ਹੋਈ ਸੀ ਕਾਫੀ ਕੰਟਰੋਲ ਰਿਹਾ ਪਰ ਇਹ ਬੜੇ ਟਾਈਮ ਬਾਅਦ ਫਿਰ ਦੁਬਾਰਾ ਇੱਕ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ ਜਿਸ ਤਿੱਕ ਦਿਹੰਗ ਸਿੰਘਾਂ ਨੇ ਇਸ ਤਰ੍ਹਾਂ ਦਾ ਕੰਮ ਕੀਤਾ। ਕੋਈ ਖਾਸ ਨਹੀਂ ਇਹਨਾਂ ਦੀ ਹੱਥੋਂ ਪਾਈ ਬਹਿਸ ਹੋਈ ਆ ਉਹਨਾਂ ਖੂਗਾ ਪਰ ਕੋਈ ਇਦਾਂ ਦੀ ਮਤਲਬ ਕੋਈ ਮੇਜਰ ਇੰਜਰੀ ਉੱਤਾਂ ਨਹੀਂ ਗੱਡੀ ਰਿਕਵਰ ਨਹੀਂ ਹੋਈ ਗੱਡੀ ਹੈ ਜਿਹੜੇ ਦੋ ਬੰਦੇ ਵਾਲੇ ਸਾਡੇ ਫੜਨੇ ਰਹਿੰਦੇ ਇਹਨਾਂ ਕੋਲ ਹੈਗੀ ਹੈ ਗੱਡੀ ਬਟੇ ਉਹ ਕਰ ਲਾਂਗੇ। ਇਹ ਇੱਥੇ ਸੀ ਥੋਮੀ ਸਾਹਿਬ ਬੋਟੇ ਦੇ ਇਹਦੇ ਚ ਵੀ ਆਏ ਸੀ ਜੀ ਜੀ ਬਿਲਕੁਲ ਬਿਲਕੁਲ ਆਏ ਆ। ਉਹ ਇੱਥੇ ਦੇ ਰਹੇ ਕਿ ਉੱਪਰ ਗੱਡੀ ਸੀ। ਨਹੀਂ ਪਿੱਛੋਂ ਇਹ ਬਠਿੰਡੇ ਤੇ ਜਲੰਧਰ ਦੇ ਰਹਿਣ ਵਾਲੇ ਆ। ਤੇ ਕਦੀ ਇੱਥੇ ਆ ਜਾਂਦੇ ਸੀ ਕਦੀ ਉੱਧਰ ਚਲ ਜਾਂਦੇ ਸੀ ਇਦਾਂ ਸੀਗਾ ਇੱਥੇ ਕੌਮਨ ਸਾਨੂੰ ਕੋਈ ਪਰਮਾਨੈਂਟ ਅਡਰੈਸ ਤਾਂ ਹੈ ਨਹੀਂ ਨਾ ਬਟ ਬੇਸਿਕਲੀ ਲਾਸਟ ਵਿੱਚ ਸਰ ਜਿਹੜਾ ਰਿਕਵਰੀ ਹੋਈ ਹੈ ਉਹ ਗੁਰਦਰਾ ਸਾਹਿਬ ਦਾ ਇਨਸੀਡੈਂਟ ਹੈ ਜੀ 7:00 ਵਜੇ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਗੁਰਪਿਆਰ ਸਿੰਘ ਇੱਕ ਪ੍ਰੈਸ ਰਿਪੋਰਟਰ ਹੈਗੇ ਜੀ ਹਮਦਰਦ ਟੀਵੀ ਦੇ ਵਿੱਚ ਕੰਮ ਕਰਦੇ ਜਿਹੜਾ YouTube ਚੈਨਲ ਹੈ ਸ਼ਿਵਾਲਿਕ ਵਿਹਾਰ ਨਿਆਣਾ ਗਾਉਂ 'ਚੋਂ ਇਹਨਾਂ ਨੂੰ ਦੋ ਜਿਹੜੇ ਬੰਦੇ ਹੈਗੇ ਨਿਹੰਗ ਸਿੰਘ ਦੇ ਬਾਣੇ 'ਚ ਆ ਕੇ ਇਹਨਾਂ ਨੂੰ ਕਿਡਨਾਪ ਕਰਕੇ ਲੈ ਗਏ ਤੇ ਬਾਅਦ ਚ ਜਿਹੜਾ ਹੈਗਾ ਉਦੋਂ ਤੋਂ ਅਸੀਂ ਪੁਲਿਸ ਐਕਸ਼ਨ ਚਾਈ ਵੀਡੀਓਗ੍ਰਾਫੀ ਪਹਿਲਾਂ ਦੇਖੀ ਗਈ ਪਰ ਜਦੋਂ ਵੀਡੀਓ ਦੇਖੀ ਗਈ ਤਾਂ ਅੰਦਰੋਂ ਹੀ ਲੱਗਿਆ ਵੀ ਉਹਨਾਂ ਨੇ ਹੱਥ ਵਗੈਰਾ ਮਲਾਇਆ ਉਹਨਾਂ ਨੇ ਬੜੇ ਪਿਆਰ ਨਾਲ ਮਿਲੇ ਜਿਦਾਂ ਕੋਈ ਜਾਣ ਪਛਾਣ ਹੁੰਦੀ ਹੈ ਤੇ ਉੱਥੋਂ ਨਿਕਲ ਕੇ ਚਲੇ ਗਏ ਬਾਅਦ ਚ ਲੇਕਿਨ ਜਦੋਂ ਵਾਪਸ ਨਹੀਂ ਆਏ ਤਾਂ ਐਸਓ ਐਸਾਉਂਡ ਕੀਤਾ ਗਿਆ ਤੇ ਇੱਕ ਅਲਰਟ ਜਾਰੀ ਕੀਤਾ ਗਿਆ ਵੀ ਇਸ ਤਰ੍ਹਾਂ ਇੱਕ ਬੰਦਾ ਜਿਹੜਾ ਹੈਗਾ ਉਹਨੂੰ ਅਬਡੈਕਟ ਕਰ ਲਿਆ ਗਿਆ ਗੱਡੀ ਰੇਟਸ ਗੱਡੀ ਸੀਗੀ ਕਿ ਉਹਦੇ ਚ ਲੈ ਕੇ ਗਏ ਸੀਗੇ ਬਾਅਦ ਚ ਅਸੀਂ ਜਦੋਂ ਇਹ ਤੋਂ ਸ਼ੁਰੂ ਕੀਤੀ ਦੀ ਤਫ਼ਤੀਸ਼ ਚੰਡੀਗੜ੍ਹ ਪੁਲਿਸ ਦੀ ਮਦਦ ਲਈ ਗਈ ਕਿਉਂਕਿ ਚੰਡੀਗੜ੍ਹ ਚ ਐਂਟਰੀ ਦੇਖਣੀ ਸੀਗੀ ਕਿ ਚੰਡੀਗੜ੍ਹ ਇੰਟਰ ਕੀਤੇ ਹੈਗੇ ਆ ਬਾਰ-ਬਾਰ ਆਪਾਂ ਹਿਊਮਨ ਸੋਰਸਸ ਤੋਂ ਇਹ ਨਿਹੰਗਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਕਿ ਦੋ ਨਿਹੰਗ ਹੈ ਕੌਣ ਸਾਈਡ ਬਾਈ ਸਾਈਡ ਜਿਹੜੇ ਟੈਕਨੀਕਲ ਇਨਪੁਟਸ ਤੇ ਅਸੀਂ ਟਰੈਕ ਕਰ ਰਹੇ ਸੀਗੇ ਇਹ ਗੱਡੀ ਅਲੱਗ-ਅਲੱਗ ਪੰਜਾਬ ਚ ਜ਼ਿਲ੍ਹਿਆਂ ਚੋਂ ਨਿਕਲਦੀ ਗਈ ਤੇ ਅਲਟੀਮੇਟਲੀ ਜਾ ਕੇ ਸਵੇਰੇ ਅਗਲੇ ਦਿਨ 5 ਤਰੀਕ ਨੂੰ 7 ਵਜੇ ਫਰੀਦਕੋਟ ਦੇ ਸ਼ਹਿਰ ਕੋਟਕਪੂਰਾ ਦੇ ਵਿੱਚ ਗੁਰਪਿਆਰ ਸਿੰਘ ਨੂੰ ਰਿਕਵਰ ਕੀਤਾ ਗਿਆ ਫਰੀਦਕੋਟ ਪੁਲਿਸ ਦੀ ਮਦਦ ਦੇ ਨਾਲ ਉੱਥੋਂ ਸਵੇਰੇ ਉੱਥੇ ਇਹਨਾਂ ਦਾ ਕੋਈ ਆਰਗੂਮੈਂਟ ਹੋਇਆ ਤਾਂ ਫੇਰ ਉਹ ਉੱਥੋਂ ਬਚ ਕੇ ਨਿਕਲਣ 'ਚ ਕਾਮਯਾਬ ਹੋਇਆ ਤੇ ਉੱਥੇ ਫਰੀਦਕੋਟ ਪੁਲਿਸ ਨੇ ਮਦਦ ਕਰਦੇ ਹੋਏ ਬੜਾ ਇਹਨੂੰ ਰਿਕਵਰ ਕੀਤਾ। ਉਸ ਤੋਂ ਬਾਅਦ ਸ਼ਾਮ ਹੁੰਦੇ ਹੁੰਦੇ ਜੀ ਇਹਨਾਂ ਤਿੰਨ ਦੋਸ਼ੀਆਂ 'ਚੋਂ ਅਸੀਂ ਬਲਕਰਨਜੀਤ ਸਿੰਘ ਨੂੰ ਜਿਹੜਾ ਹੈ ਫਰੀਦਕੋਟ ਤੋਂ ਹੀ ਫਰੀਦਕੋਟ ਪੁਲਿਸ ਦੀ ਮਦਦ ਨਾਲ ਉੱਥੋਂ ਅਰੈਸਟ ਕੀਤਾ ਗਿਆ। ਜਿਹੜੀ ਕਹਾਣੀ ਨਿਕਲ ਕੇ ਪੂਰੀ ਕਲੀਅਰ ਹੋਈ ਇਹਨਾਂ ਦਾ ਆਪਸ ਦੇ ਵਿੱਚ ਇੱਕ ਪੈਸੇ ਦਾ ਲੈਣ-ਦੇਣ ਸੀਗਾ। ਗੁਰਪਿਆਰ ਸਿੰਘ ਨੇ ਇੱਕ ਤਮਤਾਨ ਸਾਹਿਬ ਜਗ੍ਹਾ ਹੈ ਜੀ ਮੂਨਕ ਸੰਗਰੂਰ ਦੇ ਵਿੱਚ ਪੈਂਦੀ ਜਿੱਥੇ ਕੋਈ ਜਗ੍ਹਾ ਲਈ ਸੀ ਤੇ ਇਹਨੇ 12 ਲੱਖ ਰੁਪਏ ਕਿਸੇ ਬੰਦੇ ਤੋਂ ਵਿਆਜੀ ਲਈ ਸੀ ਜਗ੍ਹਾ ਦੇ ਲੈਂਡਵੇਲੇ ਪਰ ਤੇ ਉਸ ਬੰਦੇ ਨੂੰ ਕੋਈ ਚੈੱਕ ਦਿੱਤੇ ਸੀ ਐਜ਼ ਅ ਸਿਕਿਉਰਿਟੀ ਜਦੋਂ ਇਹਨੇ ਪੈਸੇ ਮੋੜਤੇ ਤਾਂ ਉਹ ਬੰਦੇ ਨੇ ਤੇ ਚੈੱਕ ਫਿਰ ਵੀ ਰਿਟਰਨ ਨਹੀਂ ਕੀਤੇ ਤੇ ਇਨਸਟੈਡ ਕਿ ਇਸ ਤਰ੍ਹਾਂ ਦਾ ਕੋਈ ਡਿਸਪਿਊਟ ਹੈਗਾ ਕੋਈ ਪੁਲਿਸ ਕੋਲ ਜਾਂਦੇ ਕੋਈ ਕੋਰਟ ਤੇ ਜਾਂਦੇ ਜਿਹੜਾ ਇੱਕ ਜਰੀਆ ਬੰਦਾ ਹੈ ਇਹਨਾਂ ਨੇ ਨਿਹੰਗ ਸਿੰਘਾਂ ਨਾਲ ਇੱਥੇ ਗੱਲ ਕੀਤੀ ਹਰਦੀਪ ਸਿੰਘ ਤੇ ਜਸਕਰਨ ਸਿੰਘ ਨਾਲ ਕਹ ਜੀ ਤੁਸੀਂ ਮੇਰੇ ਪੈਸੇ ਦੇ ਜਿਹੜੇ 12 ਲੱਖ ਰੁਪਏ ਦੇ ਚੈੱਕ ਨੇ ਜਿਹੜੇ ਪੈਂਡਿੰਗ ਹੈਗਾ ਮੇਰਾ ਉਹ ਪੈਸੇ ਦਵਾ ਦਿਓ ਤੇ ਮੈਂ ਤੁਹਾਨੂੰ ਵਿੱਚੋਂ ਇੱਕ ਸ਼ੇਅਰ ਜਿਹੜਾ 3 ਲੱਖ ਰੁਪਏ ਦੇ ਦੂੰਗਾ ਉਹਦੀ ਜਿਹੜੀ ਇੱਕ ਐਗਰੀਮੈਂਟ ਵੀ ਬਕਾਇਦਾ ਲਿਖਿਆ ਗਿਆ ਉਹ ਤੁਹਾਨੂੰ ਦਿਖਾ ਦਾਂਗੇ ਉਹਦੇ ਚ ਇਹਨਾਂ ਦੇ ਨਿਹੰਗ ਸਿੰਘਾਂ ਨਾਲ ਵੀ ਫੋਟੋ ਖਿਚਾਈ ਗਈ ਕਿ ਪ੍ਰੋਪਰਲੀ ਐਗਰੀਮੈਂਟ ਕੀਤਾ ਗਿਆ ਹੁਣ ਜਿਹੜਾ ਜਦੋਂ ਇਹਨਾਂ ਦੇ ਪੈਸੇ ਵਾਪਸ ਆ ਗਏ ਤਾਂ ਗੁਰਪਿਆਰ ਨੇ ਜਿਹੜੇ ਇਹਨਾਂ ਦੇ ਪੈਸੇ ਸੀ 3 ਲੱਖ ਰੁਪਏ ਇਹਨਾਂ ਨੂੰ ਕੀਤਾ ਸੀਗਾ ਵੀ ਇੱਕ ਇਲੀਗਲ ਵੇ ਯੂਜ਼ ਕੀਤਾ ਜਾਊਗਾ ਪੈਸੇ ਰਿਕਵਰ ਕਰਨ ਲਈ ਉਹ ਜਿਹੜੇ ਪੈਸੇ ਸੀਗੇ ਉਹ ਨਹੀਂ ਦਿੱਤੇ ਤਾਂ ਨਿਹੰਗ ਸਿੰਘਾਂ ਨੇ ਕੱਲ ਆ ਕੇ ਇਹਨੂੰ ਉਸ ਤਰ੍ਹਾਂ ਮਤਲਬ ਜ਼ਬਰਦਸਤੀ ਕਰਨ ਦੀ ਉਹਨਾਂ ਨੇ ਵੀ ਇਹਨਾਂ ਕੋਸ਼ਿਸ਼ ਕੀਤੀ ਤੇ ਇਹਨੂੰ ਚੁੱਕ ਕੇ ਲੈ ਗਏ ਇਹ ਚੁੱਕਣ ਤੋਂ ਬਾਅਦ ਇਹਨਾਂ ਨੇ ਤਕਰੀਬਨ ਉਹਨੂੰ ਪੂਰਾ ਕਾਂਸਲ ਤੋਂ ਪਿੱਛੇ ਪੰਚਕੂਲਾ ਚਲੇ ਗਏ ਜੀ ਪੰਚਕੂਲੇ ਤੋਂ ਡੇਰਾ ਵਸੀ ਗਏ ਫਿਰ ਛੱਤ ਗਏ ਛੱਤ ਤੋਂ ਅੱਗੇ ਜਾ ਕੇ ਪਟਿਆਲਾ ਸੰਗਰੂਰ ਬਠਿੰਡਾ ਹੁੰਦੇ ਹੋਏ ਕੋਟਕਪੂਰੇ ਪਹੁੰਚ ਗਏ ਟੋਲ ਪਲਾਜ਼ੇ ਸਾਰੇ ਇਹਨਾਂ ਨੇ ਬੜਾ ਧਿਆਨ ਨਾਲ ਕੀਤਾ ਪਲਾਨ ਕਿ ਸਾਰੇ ਜਿਹੜੇ ਟੋਲ ਪਲਾਜ਼ੇ ਆ ਉਹ ਵੋਇਡ ਕੀਤੇਗੇ ਕਿਤੇ ਵੀ ਇਹ ਗੱਡੀ ਟੋਲ ਪਲਾਜ਼ਿਆਂ ਚ ਨਹੀਂ ਨਜ਼ਰ ਆਏ ਤੇ ਚਲੋ ਬਟ ਫਿਰ ਵੀ ਇਨਸਟੈਡ ਆਪਾਂ ਕਿਸੇ ਤਰ੍ਹਾਂ ਜਿਹੜਾ ਹੈਗਾ ਇਹਦੇ ਵਿੱਚ ਸਾਡੀ ਮਦਦ ਬੜੀ ਚੰਡੀਗੜ੍ਹ ਪੁਲਿਸ ਨੇ ਪਟਿਆਲਾ ਪੁਲਿਸ ਨੇ ਏਜੀਟੀਐਫ ਦੀ ਟੀਮ ਨਾਲ ਲਈ ਗਈ ਫਰੀਦਕੋਟ ਪੁਲਿਸ ਦੀ ਬਠਿੰਡਾ ਪੁਲਿਸ ਸਾਰਿਆਂ ਨੇ ਸਾਡੀ ਬੜੀ ਹੈਲਪ ਕੀਤੀ ਜੀ ਤੇ ਅਲਟੀਮੇਟਲੀ ਇਹ ਫਰੀਦਕੋਟ ਪੁਲਿਸ ਦੀ ਮਦਦ ਨਾਲ ਸਵੇਰੇ ਰਿਕਵਰ ਵੀ ਹੋਇਆ ਤੇ ਬੰਦੇ ਵੀ ਅਰੈਸਟ ਕਰ ਲਏ ਜੀ ਇਹ ਸਾਰਾ ਮੈਟਰ ਸੀ ਜਿਹਦੇ ਬਾਰੇ ਮੈਂ ਤੁਹਾਨੂੰ ਇਨਫੋਰਮ ਕਰ ਰਿਹਾ ਹਾਂ ਕਿ ਕਿੱਥੇ ਨਹਿਂਗ ਬਣਿਆਂ ਦੀ ਗੱਲ ਹੋ ਗਈ ਹੈ ਕਿਉਂਕਿ ਅਕਸਰ ਇਹ ਤਾਂ ਨਹੀਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਹਨ ਤੁਹਾਨੂੰ ਵੀ ਲੱਗਦਾ ਕਿ ਇਸ ਚੀਜ਼ ਨੂੰ ਬੜਾ ਕਿਸ ਤਰ੍ਹਾਂ ਦੇ ਨਾਲ ਪੇ ਬਿਲਕੁਲ ਹੈਗਾ ਜੀ ਪਹਿਲਾਂ ਵੀ 4-5 ਇਨਸੀਡੈਂਟ ਹੋਲੇ ਕਾਫੀ ਟਾਈਮ ਤੋਂ ਉਸ ਤੋਂ ਬਾਅਦ ਮੈਂ ਜਿਹੜੀਆਂ ਅਲੱਗ-ਅਲੱਗ ਨਿਹੰਗ ਜਥੇਬੰਦੀਆਂ ਤੇ ਮੁੱਖੀ ਬਾਬਾ ਬਲਬੀਰ ਜੀ ਨਾਲ ਵੀ ਗੱਲ ਕੀਤੀ ਮੁਲਾਕਾਤ ਕੀਤੀ ਸੀਗੀ ਇੱਥੇ ਜਿਹੜੇ ਆਪਣੇ ਕੌਮੀਨ ਸਾਹਿਬ ਮੋਰਚੇ ਜਿਹਨੇ ਨਿਹੰਗ ਸਿੰਘ ਹੈਗੇ ਉਹਨਾਂ ਨਾਲ ਵੀ ਗੱਲ ਕੀਤੀ ਵੀ ਆਪਣਾ ਉਹ ਉਹਦੇ ਚ ਰਿਸੋਲਵ ਕਰ ਲਈ ਉਸ ਤਰ੍ਹਾਂ ਦੇ ਮੈਟਰ ਉਸ ਤੋਂ ਬਾਅਦ ਨਹੀਂ ਕੋਈ ਵਾਰਦਾਤ ਹੋਈ ਸੀ ਕਾਫੀ ਕੰਟਰੋਲ ਰਿਹਾ ਪਰ ਇਹ ਬੜੇ ਟਾਈਮ ਬਾਅਦ ਫਿਰ ਦੁਬਾਰਾ ਇੱਕ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ ਜਿਸ ਤਿੱਕ ਢਿਆੰਗ ਸਿੰਘਾ ਨੇ ਇਸ ਤਰ੍ਹਾਂ ਦਾ ਕੰਮ ਕੀਤਾ ਨਹੀਂ ਕੋਈ ਖਾਸ ਨਹੀਂ ਇਹਨਾਂ ਦੀ ਹੱਥੋਂ ਪਾਈ ਬਹਿਸ ਹੋਈ ਆ ਉਹਨਾਂ ਖੂਗਾ ਪਰ ਕੋਈ ਇਦਾਂ ਦੀ ਮਤਲਬ ਕੋਈ ਮੇਜਰ ਇੰਜਰੀ ਹੁੰਦਾ ਨਹੀਂ ਗੱਡੀ ਰਿਕਵਰ ਨਹੀਂ ਹੋਈ ਗੱਡੀ ਹੈ ਜਿਹੜੇ ਦੋ ਬੰਦੇ ਹਲੇ ਸਾਡੇ ਫੜਨੇ ਰਹਿੰਦੇ ਇਹਨਾਂ ਕੋਲ ਹੈਗੀ ਹੈ ਗੱਡੀ ਬਟੇ ਉਹ ਕਰ ਲਾਂਦੀ ਸੀ ਇਹ ਇੱਥੇ ਸੀ ਕੋਮੀ ਸਾਹਿਬ ਬੋਟ ਦੇ ਇਹਦੇ ਚ ਵੀ ਆਏ ਸੀ ਜੀ ਜੀ ਬਿਲਕੁਲ ਬਿਲਕੁਲ ਆਏ ਨੇ ਔਰ ਇੱਥੇ ਦੇ ਲੱਗਦਾ ਕਿ ਉੱਤਰੀ ਗੱਦੀ ਸੀ ਨਹੀਂ ਪਿੱਛੋਂ ਇਹ ਬਠਿੰਡੇ ਦੇ ਜਲੰਧਰ ਦੇ ਰਹਿਣ ਵਾਲੇ ਆ ਤੇ ਕਦੀ ਇੱਥੇ ਆ ਜਾਂਦੇ ਸੀ ਕਦੀ ਉੱਧਰ ਚੱਲ ਜਾਂਦੇ ਸੀ ਇਦਾਂ ਸੀਗਾ ਇੱਥੇ ਕਮਿਊਨਿਟੀ ਦਾ ਕੋਈ ਪਰਮਨੈਂਟ ਰੈਸਟ ਹੈ ਨਹੀਂ ਨਾ ਬਟ ਬੇਸਿਕਲੀ ਚਾਹਤੋ ਲਾਸਟ ਵਿੱਚ ਸੱਚ ਜਿਹੜਾ ਰਿਕਵਰੀ ਹੋਈ ਹੈ ਕੋਈ ਗੁਰੂ ਜੀ